ਹਾਂਜੀ, ਆਪਾਂ ਤੁਹਾਡੇ ਲਈ ਕੈਮਰਿਕ ਦੇ ਸੂਟ ਕਾਟਨ ਦੇ ਲੈ ਕੇ ਆਏ ਹਾਂ ਜੀ ਸਪੈਸ਼ਲ। ਇਹ ਤੇ ਦੇਖੋ ਜੀ, ਸੋਹਣਾ ਜਿਹਾ ਵਰਕ ਹੋਇਆ ਪਿਆ, ਨੇੜਿਓਂ ਦਿਖਾਉਣੇ ਤੁਹਾਨੂੰ। ਵਿੱਚ ਸਿੱਪੀ ਦਾ ਵਰਕ ਹੈ ਧਾਗੇ ਦਾ, ਤੇ ਨਾਲ ਬਹੁਤ ਸੋਹਣੇ ਦੁਪੱਟੇ ਨੇ। ਦੁਪੱਟਾ ਖੋਲ੍ਹ ਕੇ ਦਿਖਾ ਦਿਓ। ਪਿਓਰ ਕੈਮਰਿਕ ਦਾ ਜਿਹੜਾ ਇਹਦਾ ਕੱਪੜਾ ਰਹਿਣ ਵਾਲਾ ਗਾ ਆਲ ਓਵਰ। ਇਹਦੇ ਵਿੱਚ ਆਪਣੇ ਕੋਲੇ ਦੋ ਸ਼ੇਡ ਨੇ। ਇਹ ਵੀ ਮਿਕਸ ਸੂਟਾਂ ਦੀ ਵੀਡੀਓ ਹੈ ਜੀ, ਇਸ ਕਰਕੇ ਆਪਾਂ ਰੇਟ ਆ ਜਿਹੜੇ ਵਾਰੀ-ਵਾਰੀ ਨਹੀਂ ਦੱਸ ਸਕਦੇ।
ਨਿੱਕਰ ਬਦਲਾ ਦੇ ਬਾਥਰੂਮ ਕਰਤਾ। ਅੱਜ ਚਾਦਰ ਫਸਾਈ ਨਹੀਂ ਦੁਬਾਰਾ।
ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਭੇਜ ਸਕਦੇ ਹੋ ਤੇ ਰੇਟ ਆ ਜਿਹੜੇ ਕਨਫਰਮ ਕਰ ਸਕਦੇ ਹੋ। ਇੱਕ ਇਹਦੇ ਵਿੱਚ ਬਲੈਕ ਕਲਰ ਹੈ। ਇਸ ਤੋਂ ਅਗਲਾ ਸੂਟ ਆ ਗਿਆ ਜੀ ਕੈਮਰਿਕ ਤੇ, ਪ੍ਰੋਪਰ ਬਹੁਤ ਸੋਹਣਾ ਜਿਹੜਾ ਵਰਕ ਹੋਇਆ ਹੋਇਆ ਵਿੱਚ ਤੁਸੀਂ ਦੇਖ ਸਕਦੇ ਹੋ, ਪਾਕਿਸਤਾਨੀ ਡਿਜ਼ਾਈਨ ਆ।
ਆ ਲੱਤਾਂ ਮਾਰ ਸਾਹਿਬ ਜਾ ਨਿੱਕਰ ਦਾ ਦਿਖਾ।
ਇਹ ਬਾਜ਼ੂ ਰਹਿਣਗੇ, ਇਹ ਦੁਪੱਟਾ ਰਹੂਗਾ ਜੀ ਤੇ ਪਲੇਨ ਬਾਟਮ ਆ।
ਛੱਡ ਦੇ, ਛੱਡ ਦੇ ਕੰਮ। ਆ ਬਾਥਰੂਮ ਨਿੱਕਰ ਬਦਲਾਉਣੀ ਹੈ, ਬਾਥਰੂਮ ਕੀਤਾ ਹੋਇਆ ਨਾਲੇ ਆਏ ਕਰਤਾ ਬਾਥਰੂਮ ਹੈ।
ਬਲੈਕ ਸੂਟ ਆ ਗਿਆ ਜੀ, ਬਹੁਤ ਸੋਹਣਾ ਪ੍ਰਿੰਟ ਆ, ਵੱਖਰੀ ਜੀ ਡਿਜ਼ਾਈਨਿੰਗ ਘੇਰੇ ਦੀ, ਕੈਮਰਿਕ ਦੀ ਬਾਟਮ ਤੇ ਬਹੁਤ ਸੋਹਣਾ printed black dupatta.
ਤੂੰ ਕੀਤਾ ਫੇਰ ਹੋਰ ਨਹੀਂ ਕੀਤਾ।
Off white skin ਜਿਹਾ ਸੂਟ ਆ ਗਿਆ ਜੀ। ਇਹ ਤੇ ਇਸ ਤਰ੍ਹਾਂ ਪ੍ਰਿੰਟ ਘੇਰਾ ਬਣਿਆ ਹੋਇਆ, ਇਹ ਵਰਕ ਬਣਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਪਿਓਰ ਦਾ ਦੁਪੱਟਾ ਹੈਗਾ ਜੀ। ਇਹਦੇ ਵਿੱਚ ਹੀ ਗ੍ਰੇ ਕਲਰ ਆ ਗਿਆ। ਸਕਰੀਨਸ਼ਾਟ ਤੁਸੀਂ ਆਰਾਮ ਨਾਲ ਲੈ ਸਕਦੇ ਹੋ। ਓਕੇ, ਇਹਦੇ ਵਿੱਚ ਹੀ ਫਰੋਜ਼ੀ ਕਲਰ ਆ ਗਿਆ ਜੀ। ਆਰਾਮ ਨਾਲ ਤੁਸੀਂ ਕਲਰ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਓਕੇ। ਬਹੁਤ ਸੋਹਣੀ ਡਿਜ਼ਾਈਨਿੰਗ ਆ ਗਈ ਹੈ ਜੀ। ਉੱਪਰ ਤੱਕ ਜਿਹੜਾ ਪ੍ਰਿੰਟ ਜਾ ਰਿਹਾ ਸਾਈਡਾਂ ਤੋਂ, ਇਸ ਤਰ੍ਹਾਂ ਲੱਗਦਾ ਕਿ ਉਹ ਵੀ ਵਰਕ ਹੋਊਗਾ। ਸਾਰੇ ਘੇਰੇ ਤੇ ਬਹੁਤ ਸੋਹਣਾ ਜਿਹੜਾ ਵਰਕ ਦਿੱਤਾ ਹੋਇਆ, ਵਿੱਚ ਵੀ ਸਾਈਡਾਂ ਤੇ ਵੀ ਬੂਟੀ ਜਾਂਦੀ ਆ ਤੇ ਇਹਦੇ ਨਾਲ ਵੀ ਪਿਓਰ ਦਾ ਦੁਪੱਟਾ ਰਹਿਣ ਵਾਲਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਤੁਸੀਂ ਕਾਲ ਸਿਰਫ ਹੁਣ WhatsApp ਤੇ ਕਰ ਸਕਦੇ ਹੋ ਜੀ। ਦੁਪੱਟਾ ਦਿਖਾ ਦਿਓ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ ਇਹਦੀ ਵੀ। ਦੇਖੋ ਘੇਰੇ ਦੇ ਵਰਕ, ਬਹੁਤ ਸੋਹਣਾ ਵਰਕ ਹੋਇਆ ਪਿਆ। ਨੈਕ ਦਾ ਵੀ ਵਰਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਪ੍ਰਿੰਟਡ ਦੁਪੱਟਾ, ਮੋਰ ਪੰਖੀਆਂ ਕਲਰ। ਇਹ ਵਾਲਾ ਕਲਰ ਵੀ ਬਹੁਤ ਸੋਹਣਾ ਗਾ।
ਲਓ ਜੀ, ਅਗਲਾ ਸੂਟ ਦੇਖੋ ਜੀ, ਬਹੁਤ ਸੋਹਣਾ ਸੂਟ, ਪ੍ਰਿੰਟਡ ਬਾਟਮ, ਸੋਹਣਾ ਜਿਹਾ ਦੁਪੱਟਾ ਜੀ। ਦੁਪੱਟੇ ਦਾ ਡਿਜ਼ਾਈਨ ਵੀ ਵੱਖਰਾ ਹੈ। ਇਸ ਸਾਈਡ ਤੋਂ ਇਸ ਤਰ੍ਹਾਂ ਬਣਿਆ ਹੋਇਆ ਜੀ, ਸਾਈਡਾਂ ਤੇ ਪੱਤੇ ਬਣੇ ਹੋਏ ਆ ਜਿਸ ਤਰ੍ਹਾਂ ਕਿ ਬਾਟਮ ਦੇ ਵਿੱਚ ਨੇਗੇ। ਮਹਿੰਦੀ ਕਲਰ ਜਿਹੇ ਦਾ ਡਿਜ਼ਾਈਨ ਹੈ ਇਹਦਾ। ਰੇਟ ਸਾਰੇ ਤੁਸੀਂ WhatsApp ਤੇ ਪਤਾ ਕਰ ਸਕਦੇ ਹੋ। ਲਓ ਜੀ, ਇਹਦਾ ਵੀ ਉਸੇ ਤਰ੍ਹਾਂ ਦੁਪੱਟਾ ਸੋਹਣਾ ਬਣਿਆ। ਅਗਲਾ ਦੁਪੱਟਾ ਦਿਖਾ ਦਿਓ। ਲਓ ਜੀ, ਬਹੁਤ ਹੀ ਸੋਹਣਾ ਜਿਹਾ ਸੂਟ ਬਲੂ ਕਲਰ ਦੇ ਵਿੱਚ, ਸੋਹਣਾ ਪਿਓਰ ਦਾ ਦੁਪੱਟਾ, ਸੋਹਣਾ ਪਿਓਰ ਦਾ ਦੁਪੱਟਾ, ਪਲੇਨ ਬਾਟਮ। ਲਓ ਜੀ, ਇਹ ਵਾਲਾ ਡਿਜ਼ਾਈਨ ਵੀ ਬਹੁਤ ਸੋਹਣਾ। ਸਿਦਕ ਹਟ ਜੋ। ਵਿੱਚ ਵਰਕ, ਘੇਰੇ ਦਾ ਵਰਕ ਦੇਖੋ, ਬਹੁਤ ਸੋਹਣਾ ਤੇ ਮਲਟੀ ਸ਼ੇਡ ਕਲਰਫੁੱਲ ਦੁਪੱਟਾ। ਲਓ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਆਰਡਰ ਵੀ ਕਰਿਓ ਜੀ ਵੱਧ ਤੋਂ ਵੱਧ। Thank you, bye bye. ਸਾਡੀ ਸਿਦਕ ਨੂੰ ਲੈ ਜਾਓ ਜੀ।